ਰਾਜਵੀਰ ਜਵੰਦਾ ਬਾਈ ਦੀ ਸਿਹਤ ਯਾਬੀ ਲਈ ਪੂਰਾ ਪੰਜਾਬ ਅਰਦਾਸ ਕਰ ਰਿਹਾ ਤਾਂ ਉਹਨੂੰ ਚਾਉਣ ਵਾਲੇ ਵੀ 40s ਹਸਪਤਾਲ ਦੇ ਬਾਹਰ ਪਹੁੰਚ ਰਹੇ ਨੇ ਬਾਈ ਮਨ ਬਹੁਤ ਭਰਿਆ ਹੋਇਆ ਤੁਹਾਡਾ ਮੈਂ ਅੱਖਾਂ 'ਚ ਦੇਖ ਰਿਹਾ ਹੈਗਾ ਜਦੋਂ ਖਬਰ ਮਿਲੀ ਕੀ ਰਿਐਕਸ਼ਨ ਮੇਰੇ ਜਦੋਂ ਵੀ ਮੈਂ ਬਾਰ-ਬਾਰ ਖਬਰ ਦੇਖੀ ਐ ਦੀਆ ਵੀ ਯਾਰ ਮੈਨੂੰ ਐ ਦੀ ਮੈਂ ਕਦੋਂ 40s ਚ ਜਾਵਾਂ ਯਾਰ ਮੈਂ ਡਿਊਟੀ ਤੋਂ ਆਇਆ ਨਾਲ ਦੀ ਨਾਲ ਉਹ ਬਾਈ ਨੂੰ ਦੇਖ ਕੇ ਇੱਕ ਵਾਰੀ ਇਹ ਪਤਾ ਲੱਗ ਜੇ ਵੀ ਸਹੀ ਸਲਾਮਤ ਹੋਵੇ ਯਾਰ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਇੱਕ ਵਾਰੀ ਸਹੀ ਸਲਾਮਤ ਹੋਵੇ ਕੋਈ ਨੁਕਸਾਨੀ ਨਾ ਹੋ ਇਕ ਇਹ ਚੀਜ਼ ਨਾ ਘਟਰਾ ਨਾ ਵਾਪਰੀ ਹੋ ਯਾਰ ਮੈਨੂੰ ਬਹੁਤ ਯਾਰ ਬੰਦੇ ਫੀਲ ਹੋ ਰਿਹਾ ਬਾਈ ਦੇ ਯਾਰ ਇਹਨਾਂ ਨੇ ਪਿੱਛੇ ਵੀ ਆ ਹੜਾਂ ਮਰੇ ਵੀ ਵਿਚਾਰੇ ਨੇ ਬਹੁਤ ਸਹਿਯੋਗ ਦਿੱਤਾ ਹੈ ਯਾਰ ਜਿੱਥੇ ਖੜਿਆ ਹਰੇਕ ਥਾਂ ਤੇ ਖੜਾ ਹੀ ਖੜਾ ਵਿਚਾਰਾ ਯਾਰ ਪਰ ਉਹਨਾਂ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਵੀਰੇ ਵੀ ਪਰਮਾਤਮਾ ਉਹਦਾ ਸਹੀ ਸਲਾਮਤ ਉਹਨੂੰ ਸਹੀ ਠੀਕ ਠਾਕ ਕਰ ਦੇ ਯਾਰ ਜਿੱਦਾਂ ਜਿੱਦਾਂ ਖਬਰ ਆ ਤੁਹਾਡੇ ਸਾਹਮਣੇ ਆ ਰਹੀਆਂ ਮਨ ਬੈਠ ਰਿਹਾ ਹੈ ਹਨਾ ਭਾਰਾ ਬਾਈ ਬਹੁਤ ਯਾਰੇ ਮਨ ਅਰਦਾਸ ਹੈ ਵੀਰੇ ਯਾਰ ਮੈਨੂੰ ਬਾਈ ਨੂੰ ਮੇਰੇ ਨਾਲ ਤੇ ਮੈਨੂੰ ਕਿਹਾ ਪਹਿਲਾਂ ਆਪਾਂ ਫੋਟੋਸ ਚਾਲਦੇ ਆ ਫਿਰ ਘਰੇ ਚੱਲੀ ਮਾਂ ਤੋਂ ਮੇਰੇ ਨਾਲ ਇਹਨੂੰ ਮੈਂ ਸ਼ਪਾਈ ਵੀ ਡਿਊਟੀ ਤੋਂ ਆਇਆ ਵਿਚਾਰਾ ਮੈਂ ਕਿਹਾ ਵੀਰੇ ਪਹਿਲਾਂ ਫੋਟੋਸ ਜਾ ਕੇ ਮੈਂ ਬਾਈ ਇੱਕ ਵਾਰੀ ਪਤਾ ਕਰ ਲਈ ਯਾਰ ਅਨੇ ਕਰਨਾ ਜੋ ਮਰਾਜ ਨੇ ਚਲੋ ਨਾ ਪਰ ਸਹੀ ਇਸਲਾਮ ਸਾਰੇ ਪੰਜਾਬ ਨੂੰ ਅਰਦਾਸ ਹੈ ਵੀ ਇੱਕ ਸਵਾਰੀ ਸਹੀ ਸਲਾਮਤ ਹੋ ਜਾਈਆ ਬਾਈ ਕੀ ਕਹਿਣਾ ਚਾਹੁੰਦੇ ਆ ਅੱਜ ਹਸਪਤਾਲ ਦੇ ਬਾਹਰ ਜਵੰਦਰ ਨੂੰ ਚਾਉਣ ਵਾਲੇ ਸਾਰੇ ਪਹੁੰਚ ਰਹੇ ਹਾਂ ਹਾਂ ਬਰੇ ਯਾਰ ਬਹੁਤ ਦੁਖਦਾਈ ਘਟਨਾ ਗਈ ਯਾਰ ਹਨਾ ਇਹ ਸਰਕਾਰਾਂ ਦੀ ਨਿਗਹਿਲੀਆਂ ਨਹੀਂ ਗਈਆਂ ਯਾਰ ਇਹ ਜੇ ਆਪਾਂ ਕਹੇ ਦੀ ਵੀ ਚਾਹੀਦੀ ਕੋਈ ਤਾਕੜਾ ਚਾਹੀਏ ਕੋਈ ਮਾੜਾ ਹਰੇਕ ਬੰਦਾ ਇੱਥੇ ਆ ਕੇ ਤਾਂ ਯਾਰ ਚੁੱਕਦੀ ਬਾਈ ਸਰਕਾਰਾਂ ਦੀ ਅਣਗਹਿਲੀ ਦੀ ਗੱਲ ਕੀਤੀ ਐਕਸੀਡੈਂਟ ਹੋਇਆ ਮੋਟਰਸਾਈਕਲ ਦੇ ਅੱਗੇ ਗਾਂ ਆਈ ਆਪਾਂ ਗਾਉ ਸੈਸ ਦੰਨੇ ਆ ਗਏ ਸਭ ਦੰਨੇ ਆ ਗਏ ਵੀਰੇ ਯਾਰ ਆਪਣਾ ਇੱਕ ਵੀ ਸੁਣਿਆ ਜਾਂਦਾ ਹੈਗਾ ਵੀਰੇ ਇਹ ਤਾਂ ਕੁਝ ਵੀ ਨਹੀਂ ਹੈਗਾ ਨਾਰਮਲ ਗੱਲਾਂ ਨਹੀਂ ਗੀਆਂ ਅਸੀਂ ਪਿੰਡਾਂ ਦੇ ਵਿੱਚ ਬਿਲੋਂਗ ਕਰਦੇ ਹੈਗੇ ਹਨਾ ਉੱਥੇ ਜਾ ਕੇ ਦੇਖੋ ਗਾਂ ਇੰਨੇ ਜਿਆਦੇ ਗਾਂ ਨਹੀਂ ਗੀਆਂ ਨਾ ਜਿੰਨੇ ਗੱਲਾਂ ਛੜਦੋ ਇਸ ਸ਼ਹਿਰਾਂ ਦੇ ਵਿੱਚ ਹੀ ਗਊ ਟੈਕਸੀ ਕਰ ਰਹੇ ਨੇ ਗਊ ਮਾਤਾ ਮੰਨਦੇ ਹੈਗੇ ਪਰ ਆਪਣੇ ਇੱਥੇ ਜਾ ਕੇ ਦੇਖੋ ਵੀਰੇ ਪਿੰਡਾਂ ਦੇ ਵਿੱਚ ਕੀ ਹਾਲਾਤ ਨੇਗੇ ਲੋਕਾਂ ਦੇ ਐਕਸੀਡੈਂਟ ਹੁੰਦੇ ਨੇ ਵੀ ਸੀਆਂ ਦੇ ਆ ਹੁਣ ਅੱਜ ਦੇਖ ਲੋ ਆਪਾਂ ਭੁਗਤੀ ਰਿਹਾ ਹੈਗੇ ਵੀਰੇ ਯਾਰ ਕਿੱਡਾ ਵੱਡਾ ਸਿੰਗਰ ਹੈਗਾ ਯਾਰ ਆਪਣਾ ਆਪ ਖੁਦ ਸੁਣ ਕੇ ਕੁਟੜੀ ਸੁਣ ਰਹੀ ਆ ਜੀ ਅਜਵੀਰ ਜਵੰਦਾ ਬਾਰੇ ਸ਼ਾਇਦ ਤੁਸੀਂ ਜਾਣਦੇ ਹੋ ਮੈਂ ਥੋੜਾ ਅੱਗੇ ਆ ਜਾਓ ਆਗਾਹ ਸੜਕ ਆ ਰਾਜਵੀਰ ਜਵੰਦਾ ਜਦੋਂ ਕਿਸਾਨ ਅੰਦੋਲਨ ਦੀ ਸਟੇਜ ਤੇ ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਸੀ ਉਹਨੂੰ ਖਬਰ ਮਿਲੀ ਕਿ ਉਹਦੇ ਫਾਦਰ ਸਾਹਿਬ ਨਹੀਂ ਰਹੇ ਫਿਰ ਵੀ ਉਹਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਬਿਲਕੁਲ ਬਾਈ ਇਹ ਕੋਈ ਇਹ ਪੰਜਾਬੀ ਹੋ ਸਿਰਫ ਹੌਂਸਲੇ ਵਾਲੇ ਵੀ ਜਿਹੜੇ ਇਹ ਪੰਜਾਬ ਦੇ ਵਿੱਚ ਉਹ ਖੂਨ ਚੀ ਮਿਲੀ ਹੋਈ ਹੈ ਦਲੇਰੀ ਇਹ ਪੰਜਾਬ ਨੂੰ ਅੱਜ ਉਹਦੇ ਚੰਗੇ ਕੰਮ ਚੇਤੇ ਆ ਰਹੇ ਆ ਆ ਰਿਹਾ ਵੀਰ ਯਾਰ ਇਹ ਤਾਂ ਯਾਰ ਬੋਸਟਲੀ ਵੀਰ ਯਾਰ ਕੋਈ ਵੀ ਆ ਬੰਦਾ ਚਾਹੀਦੀ ਐ ਨਾ ਇਹ ਆਪਾਂ ਨੂੰ ਚੰਗੇ ਕੰਮ ਨੇ ਜਿਹੜੇ ਆਪਾਂ ਜਿਉਂਦੇ ਜੀ ਦੇਖਣੇ ਚਾਹੀਦੇ ਨੇ ਬਾਤ ਨੂੰ ਨਹੀਂ ਗੱਲਾਂ ਕਰਨੇ ਚਾਹੀਦੀਆਂ ਇਹ ਜੀ ਜਦੋਂ ਬੰਦਾ ਟਾਈਮ ਦੇਗਾ ਹੁਣ ਆਪਾਂ ਦੇਖ ਹੀ ਰਹੇ ਸੀ ਹੜਪੀੜ ਦਾ ਵਕਤ ਵੀ ਕਿਸਾਨ ਅੰਦੋਲਨ ਵਕਤ ਵੀ ਬਾਈ ਨਾਲ ਖੜੇ ਆ ਯਾਰ ਸੋ ਬਿਲਕੁਲ ਗੁਲਾਬ ਸਿੱਧੂ ਲੰਘ ਕੇ ਗਏ ਨੇ ਬਾਈ ਪੂਰੀ ਇੰਡਸਟਰੀ ਉਰੇ ਫਿਕਰਮੰਦ ਹੈ ਬਾਈ ਗਿਲ ਰੌਣਤਾ ਬਿਲਕੁਲ ਬਾਈ ਯਾਰ ਜੀ ਨਾਲ ਹਰੇਕ ਨਾਲ ਪਿਆਰਤੀ ਬਾਈ ਪਿਆਰ ਮੋਬਦ ਨਾਲ ਹਰੇਕ ਬੰਦਾ ਤਾਂ ਹੀ ਹਰੇਕ ਬੰਦਾ ਪਹੁੰ ਯਾਰ ਵਾਸਤੇ ਖੜਦਾ ਰਹੀਆ ਸਾਰਾ ਕੁਝ ਬਜਾਰ ਚਲੋ ਮਹਾਰਾਜ ਜੀ ਸੁਖ ਸ਼ਾਂਤੀ ਬਖਸ਼ੇ ਵੀਰਾ ਸਹੀ ਸਲਾਮਤ ਜੀ ਠੀਕ ਹੋ ਜੀ ਕਰ ਇੱਕ ਵਾਰੀ ਉਹਦਾ ਸੰਗਰਗ ਜਿੰਨਾ ਵੀ ਹੋ ਸਕੇ ਅੱਜ ਬਾਈ ਉਹਦਾ ਜਵੰਦੇ ਬਾਈ ਦੇ ਇੱਕ ਸਿਫਤ ਵੀ ਆ ਗਈ ਕਦੀ ਕੋਈ ਮਾੜਾ ਗੀਤ ਨਹੀਂ ਗਾਇਆ ਉਹਨੇ ਪੱਗ ਨੂੰ ਪ੍ਰਮੋਟ ਕੀਤਾ ਪੰਜਾਬੀਤ ਨੂੰ ਬਿਲਕੁਲ ਬੇ ਸਭ ਤੋਂ ਵਧੀਆ ਵਧੀਆ ਸੱਚੇ ਸਾੱਚੇ ਗਾਣੇ ਨੇ ਯਾਰ ਐਵੇਂ ਦਾ ਕੋਈ ਗਾਣਾ ਨਹੀਂ ਉਹਦਾ ਬਾਈ ਦਾ ਤਾਂ ਕਰਕੇ ਇਹਨੂੰ ਬਜਾਰ ਪ੍ਰਮਾਤਮਾ ਸਹੀ ਸਲਾਮਤ ਬਖਸ਼ੇ ਐਵੇਂ ਦੀ ਕੋਈ ਉਹਨੇ ਕਦੀ ਕਲਚਰ ਨਹੀਂ ਗਾਣਾ ਮਾੜਾ ਗਾਇਆ ਸਰਦਾਰੀ ਜੋ ਸਰਦਾਰੀ ਕੈਂਪ ਹੀ ਰੱਖੀ ਹੈ ਬਾਈ ਨੇ ਯਾਰ ਬਿਲਕੁਲ ਸਰਦਾਰੀ ਕੈਂਪ ਰੱਖੀ ਬਾਈ ਨੇ ਬਿਲਕੁਲ ਪਾਜੀ ਮੈਂ ਹੁਣ ਸਿੱਧਾ ਮਨਾਲੀ ਤੋਂ ਆ ਰਿਹਾ ਸੀ ਘਰ ਨਹੀਂ ਗਿਆ ਬਲੈ ਇੱਥੇ ਪਹੁੰਚ ਕੇ ਜਾ ਕੇ ਦੇਖੇ ਕੀ ਸਾਤਾਂ ਕੀ ਹੁਣ ਬਣਿਆ ਕੀ ਨਹੀਂ ਤੇ ਬੜਾ ਦੁੱਖ ਹੋ ਰਿਹਾ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਸਿੱਧਾ ਮਨਾਲੀ ਤੋਂ ਆ ਰਿਹਾ ਸਿੱਧਾ ਇੱਥੇ ਆ ਕੇ ਰਾਜਵੀਰ ਜੀ ਬੰਦੇ ਨੂੰ ਪਿਆਰ ਕਰਦੇ ਹਾਂ ਬਹੁਤ ਜ਼ਿਆਦਾ ਪਿਆਰ ਕਰਦੇ ਆ ਏਨੇ ਵਧੀਆ ਗਾਣੇ ਦਿੱਤੇ ਆਪਾਂ ਨੂੰ ਬਹੁਤ ਵਧੀਆ ਤੇ ਸਾਫ਼ ਸੁਥਰੇ ਗਾਣੇ ਦਿੱਤੇ ਆਪਾਂ ਨੂੰ ਤੇ ਇਹ ਅਰਦਾਸ ਕਰ ਰਿਹਾ ਜੀ ਜਲਦੀ ਜਲਦੀ ਕੋਈ ਅੱਛੀ ਖਬਰ ਆਵੇ ਤੇ ਦਿਲ ਖੁਸ਼ ਹੋ ਜਾਏ ਜਿਵੇਂ ਸਮਾਂ ਲੰਘ ਰਿਹਾ ਹੈ ਜਾਂ ਡਾਕਟਰਾਂ ਦੀ ਗੱਲ ਸਾਹਮਣੇ ਆ ਰਹੀ ਦਿਲ ਨੂੰ ਘਬਰਾਟ ਜਿਹੀ ਵੀ ਹੋ ਰਹੀ ਬਿਲਕੁਲ ਹੁਣ ਇੱਥੇ ਖੜੇ ਵੀ ਘਬਰਾੜ ਹੋ ਰਹੀ ਹੈ ਕਿ ਇਹ ਕੀ ਹੋ ਗਿਆ ਤੇ ਬਸ ਜੋ ਰੱਬ ਵਗੇ ਅਰਦਾਸ ਕਰੇ ਵੀ ਥੋੜਾ ਜਲਦੀ ਠੀਕ ਹੋਵੇ ਬਸ ਚੰਗੀ ਖਬਰ ਆ ਜਾ ਕੋਈ 5-10 ਮਿੰਟ ਤੱਕ ਕੁਝ ਵੀ ਵੇਟ ਕਰ ਰਹੇ ਹਾਂ ਜੀ ਸੋ ਬਿਲਕੁਲ ਇੱਕ ਵਾਰੀ ਤਸਵੀਰਾਂ ਦਿਖਾ ਦਿਓ ਅਸੀਂ 40s ਦੇ ਬਾਹਰ ਆ ਜਿੱਥੇ ਇੰਡਸਟਰੀ ਰਾਜਵੀਰ ਜਵੰਦਾ ਦਾ ਹਾਲ ਜਾਣਨ ਦੇ ਲਈ ਪਹੁੰਚ ਰਹੀ ਹੈ ਉੱਥੇ ਉਹਨਾਂ ਨੂੰ ਚਾਉਣ ਵਾਲੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਫਿਕਰ ਹੈ ਪੂਰੇ ਪੰਜਾਬ ਦਾ ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਹੈ ਕਿਉਂਕਿ ਰਾਜਵੀਰ ਜਵੰਦਾ ਠੀਕ ਹੁੰਦੇ ਨੇ ਤਾਂ ਲੋਕ ਕਹਿ ਰਹੇ ਵੀ ਬਹੁਤ ਵੱਡੀ ਕਰਾਮਾਤ ਹੋਊਗੀ ਕਰਾਮਾਤਾ ਹੁੰਦੀਆਂ ਵੀ ਰਹੀਆਂ ਨੇ ਅਰਦਾਸ 'ਚ ਬਹੁਤ ਵੱਡੀ ਤਾਕਤ ਹੈ ਜਵੰਦੇ ਨੇ ਪੰਜਾਬੀਅਤ ਦੇ ਨਾਲ ਹਮੇਸ਼ਾ ਵਫਾ ਕਮਾਈ ਪੰਜਾਬ ਦੇ ਨਾਲ ਖੜੇ ਰਹੇ ਨੇ ਤਾਂ ਅੱਜ ਉਹ ਠੀਕ ਹੋਣ ਕਰਾ ਮੱਥ ਹੋਵੇ ਪੰਜਾਬ ਦੇ ਵਿੱਚ ਵਾਪਸ ਆਉਣ ਸਟੇਜਾਂ ਉੱਤੇ ਵਾਪਸ ਆਉਣ ਕਿਉਂਕਿ ਰਾਜਵੀਰ ਜਵੰਦਾ ਪੰਜਾਬ ਦੀ ਪੱਗ ਵਰਗਾ ਜਦੋਂ ਉਹ ਸਟੇਜ ਤੇ ਗਾਉਂਦਾ ਹੈ ਲੱਗਦਾ ਜਿਵੇਂ ਪੰਜਾਬ ਹੀ ਗਾ ਰਿਹਾ ਹੋਵੇ ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ ਮਿੱਟੀ ਦੇ ਲਈ ਅਦਰਜੋ ਡਾਕਟਰਸ ਮਿਲ ਨਹੀਂ ਦੇ ਰਹੇ ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ ਸੋ ਸਾਰੇ ਅਰਦਾਸ ਕਰੀਏ ਸਾਡੇ ਭਰਾ ਵਾਸਤੇ ਰਾਜਵੀਰ ਜੀ ਬੰਦੇ ਵਾਸਤੇ ਜੀ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ ਸੋ ਜਿੱਦਾਂ ਦੀ ਮਤ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਆ ਆਪਾਂ ਸਾਰੇ ਅਰਦਾਸ ਕਰੀਏ ਇਸ ਮੋਮੈਂਟ ਪਲੀਜ਼ ਥੈਂਕ ਯੂ ਵੈਰੀ ਮਚ। ਸਰ ਆਦੇ ਸਾਹਿਬ تینوں ਨਰ ਕੋਡ ਟੋੜੀ ਨਹੀਂ ਬਾਕੀ ਨਹੀਂ ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ। ਬਾਕੀ ਸਾਰੇ ਚੰਗੀ ਗੱਲ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ। ਉਹ ਬੇਸਿਕਲੀ ਉਹ ਤੁਹਾਨੂੰ ਪਤਾ ਹੈ ਕਿ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਹ ਵਿੱਚ ਆ ਕੇ ਹਿੱਟ ਕੀਤੀ ਹੈ। ਗਾਹ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸਰ ਜਿੱਤੇ ਸਿਸਵਾ ਬੱਦੀ ਰੋਡ ਤੋਂ ਪ੍ਰੋਪਰ ਹੋਇਆ ਜੀ ਸ਼ਾਇਦ ਬੱਦੀ ਤੋਂ ਪਾਰਟਿਸਿਪੇਟੀ ਜਾਂ ਅਦਰ ਜਾ ਰਹੇ ਸੀਗੇ ਸ਼ਿਮਲੇਵਾਲ ਸ਼ਿਮਲਾ ਰੋਡ ਤੇ। ਤੇ ਹੁਣ ਹੁਣ ਹਾਲਾਤ ਨਾਜ਼ੁਕੀ ਹੈ ਜੀ ਹਾਂਜੀ ਡਾਕਟਰਸ ਕਹਿ ਰਹੇ ਵੀ ਅਜੇ 3-4 ਘੰਟੇ ਤੱਕ ਜਿਸਨੂੰ ਹਾਲਤ ਹਜੇ ਦਾਫੀ ਮਤਲਬ ਨਾਜ਼ੁਕ ਹੈ ਪਰ ਅਦਾਸ ਕਰੀਏ ਕੋਈ ਕਿੰਨੇ ਰਾਈਡਰ ਸੀ ਇਹ ਨਹੀਂ ਹਜੇ ਮੂਵਮੈਂਟ ਕਿੰਨੇ ਰਾਈਡਰ ਸੀ ਜੀ ਆਈ ਥਿੰਕ ਸੋ 5 ਜਣੇ ਸੀ ਹਾਂਜੀ ਹਾਂਜੀ ਨਹੀਂ ਹਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਅਜੇ ਬਸ ਅਦਾਸ ਕਰੀਏ ਠੀਕ ਠੀਕ ਤਾਂ ਹਾਂ ਨਾ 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 ਲੋੜ ਨਹੀਂ ਕਾਨ ਸਾਹਿਬ ਤੁਸੀਂ ਅੰਦਰੋਂ ਜਾ ਕੇ ਆਏ ਹੋ ਸਥਿਤੀ ਕੀ ਹੈ ਜੀ ਮੈਨੂੰ ਅੰਦਰੋਂ ਤੁਸੀਂ ਬੋਲੋ ਬਾਈ ਨੂੰ ਪਤਾ ਹੈ ਪੀਪੀ ਵੀਰੇ ਗੱਲ ਇਹ ਹੈ ਕਿ ਸੱਤ ਕਾਫੀ ਹੈ ਜੀ ਬਸ ਵਾਹਿਗੁਰੂ ਜੀ ਦੁਆ ਕਰੋ ਸਾਰੇ ਸਾਰੇ ਦੁਆ ਕਰੋ ਕਿ ਪਰਮਾਤਮਾ ਨੂੰ ਤੰਦਰੁਸਤ ਕਰ ਦੇਵੇ ਜੇ ਸੱਤ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ ਤੇ ਰਿਕਵਰ ਹੋ ਜੇ ਬਸ ਛੋਟਾ ਜਿਹੜਾ ਦਸਰਾ ਹੈ ਵੈਂਟੀਲੇਟਰ 'ਤੇ ਨੇ ਪਾਈ ਇੰਜਰੀ ਹੈਡ ਇੰਜਰੀ ਕਾਰਡੀਕਲ ਅਰੈਸਟ ਤੱਕ ਆਇਆ ਹੋਇਆ ਹੈ ਦੇਖ ਕੇ ਆਏ ਅਸੀਂ ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ ਕ੍ਰਿਟੀਕਲ ਸਥਿਤੀ ਬਟ ਕਹਿੰਦੇ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ ਸੋ ਮਾਲਕ ਅਗੇ ਅਰਦਾਸ ਅਸੀਂ ਤਾਂ ਪੋਜ਼ਿਟਿਵ ਸੋਚੋ ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ ਜਿੰਨੇ ਵੀ ਦੇਖ ਰਹੇ ਹੋ ਸੁਣ ਰਹੇ ਹੋ ਸਾਨੂੰ ਪਰਮਾਤਮਾ ਵਾਹਿਗੁਰੂ ਅਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਵੇ 6 ਵਜੇ ਦੀ ਕੋਈ ਗੱਲ ਨਹੀਂ ਪਰ ਪ੍ਰਮਾਤਮਾ ਤੁਹਾਨੂੰ ਰਿਕਵਰੀ ਕਰੇ ਠੀਕ ਹੈ ਬਿਲਕੁਲ ਤਾਂ ਇਸੇ ਦਾ ਥੈਂਕ ਯੂ ਬਿਲਕੁਲ ਥੈਂਕ ਯੂ ਇਸ ਸਮੇਂ ਅਸੀਂ ਸੰਗੀਤ ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਇਸ ਵੇਲੇ ਅਸੀਂ 40 ਹਸਪਤਾਲ ਮੁਹਾਲੀ ਆ ਜਿੱਥੇ ਪੂਰਾ ਪੰਜਾਬ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਅਰਦਾਸ ਕਰ ਰਿਹਾ ਹੈ ਤੇ ਉਹਨੂੰ ਪਿਆਰ ਕਰਨ ਵਾਲੇ ਚਾਹਣ ਵਾਲੇ ਵੀ ਉਹਦਾ ਹਾਲ ਜਾਣਨ ਦੇ ਲਈ ਪਹੁੰਚ ਰਹੇ ਨੇ ਬਾਈ ਮਨ ਬੜਾ ਭਾਰਾ ਹੋ ਰਿਹਾ ਜਦੋਂ ਖਬਰ ਪਹੁੰਚੀ ਇੱਥੇ ਤੁਸੀਂ ਆਏ ਹੋ ਇੱਥੋਂ ਦੀ ਹਵਾ ਦੇ ਵਿੱਚ ਵੀ ਕੁਝ ਹੋਰ ਤਰੀਕੇ ਦਾ ਹੀ ਵਿਰਾਂਗਿਆ ਸੋਗ ਨਜ਼ਰ ਆਇਆ ਬਿਲਕੁਲ ਵੀਰੇ ਬਹੁਤ ਜਿਵੇਂ ਕਹ ਦੋ ਵੀ ਕਿਸਾਨੀ ਸੰਘਰਸ਼ ਦੇ ਦੌਰਾਨ ਉਸ ਵੀਰ ਨਾਲ ਯਾਦਾਂ ਜੁੜੀਆਂ ਸੀ ਤੇ ਉਸ ਤੋਂ ਬਾਅਦ ਹੁਣ ਕਾਫੀ ਲੰਬਾ ਸਮਾਂ ਹੋ ਗਿਆ ਸੀ ਕਿਤੇ ਨਾ ਕਿਤੇ ਮੁਲਾਕਾਤ ਕਿਸੇ ਨਾ ਕਿਸੇ ਤਰੀਕੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਜਦੋਂ ਵੀ ਕੋਈ ਧਾਰਮਿਕ ਕੰਮ ਹੁੰਦਾ ਸੀ ਅਰਦਾਸ ਕਰਨ ਲਈ ਜ਼ਿਆਦਾਤਰ ਜ਼ਿੰਮੇਵਾਰੀ ਜਿਹੜੀ ਹੈ ਜਿੰਨੇ ਵੀ ਮੈਨੂੰ ਜਾਣਦੇ ਨੇ ਸਿੰਗਰ ਜਾਂ ਜਿੰਨੇ ਇੰਡਸਟਰੀ ਦੇ ਲੋਕ ਜਾਣਦੇ ਨੇ ਉਹ ਲਗਭਗ ਮੈਨੂੰ ਕਹਿੰਦੇ ਵੀ ਬਾਬੇ ਅਰਦਾਸ ਕਰਦੇ ਹੈਨਾ ਤੇ ਮੈਨੂੰ ਉਹ ਚੀਜ਼ਾਂ ਤੋਂ ਮਤਲਬ ਕਿ ਐਂ ਲੱਗਦਾ ਵੀ ਜਿਵੇਂ ਅੱਜ ਵੀ ਹੁਣ ਅਸੀਂ ਅੰਦਰੋਂ ਹਾਲਾਤ ਦੇਖ ਕੇ ਆਇਆ ਹਾਲਾਤ ਬੜੇ ਨਾਜ਼ੁਕ ਨੇ ਤੇ ਅਸੀਂ ਹੁਣ ਸੋਹਣਾ ਸਭ ਚੱਲੇ ਆਰਦਾਸ ਕਰਨ ਦੇ ਲਈ ਚੱਲੇ ਬਾਈ ਕੀ ਸੋਚ ਰਹੇ ਹੋ ਅੱਖਾਂ ਬਹੁਤ ਭਰੀਆਂ ਹੋਈਆਂ ਨੇ ਸਿੰਘ ਜੀ ਇਦਾਂ ਚੱਲੇ ਆਰਦਾਸ ਕਰਾਣ ਸਾਡੇ ਭਰਾ ਲਈ ਵੀ ਵਾਈ ਗੁਰੂ ਕਰੇ ਆਪਣੀ ਮਦਰ ਦੇ ਕੋਲ ਜਾਵੇ ਬਾਈ ਸਾਡਾ ਠੀਕ ਹੋ ਕੇ ਬਹੁਤ ਮੁਸ਼ਕਲ ਹੈ ਵੀਰ ਬੜੇ ਸੁਪਨੇ ਸੀਗੇ ਸਾਡੇ ਭਰਾ ਦੇ ਹੁਣੇ ਬੜਾ 5-7 ਮਹੀਨਾ ਹੋ ਗਿਆ ਬੜੇ ਚਾਅ ਨਾਲ ਘਰ ਤਿਆਰ ਕੀਤਾ ਸੀ ਵੀਰ ਨੇ ਤੇ ਸਾਰਾ ਇੰਨਾ ਸਾਹਮਣੇ ਸਾਡੇ ਅੱਥੇ ਹੀ ਬਹੁਤ ਮੀਨਸ ਤੁਸੀਂ ਸੋਚ ਨਹੀਂ ਸਕਦੇ ਦਿਲ ਦੇ ਕਿੰਨੇ ਚਾਲ ਸੀ ਕਦੇ ਵੀ ਸੁਣ ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਕਦੇ ਵੀ ਵੀਰ ਵੱਲੋਂ ਕੋਈ ਇਦਾਂ ਦਾ ਸੀਗਾ ਰਾਜਵੀਰ ਜਵੰਧਾ ਬਾਰੇ ਜਦੋਂ ਜ਼ਿਕਰ ਹੁੰਦਾ ਨਾ ਬਾਈ ਕਿਸਾਨ ਅੰਦੋਲਨ ਦੀ ਸਟੇਜ ਤੇ ਉਹਨਾਂ ਨੂੰ ਜਦੋਂ ਲਾਈਵ ਸੁਣ ਰਹੇ ਸੀ ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਤੁਹਾਡੇ ਫਾਦਰ ਸਾਹਿਬ ਨਹੀਂ ਰਹੇ ਤਾਂ ਉਹਨਾਂ ਨੇ ਚੜ੍ਹਦੀ ਕਲਾ ਦੇ ਜ਼ਕਾਰੇ ਵੀ ਹਾਂ ਜੀ ਬਿਲਕੁਲ ਉਸ ਟਾਈਮ ਵੀ ਦੇਖੋ ਚੜ੍ਹਦੀ ਕਲਾ ਭਾਜੀ ਨਾਲ ਸੰਧੂ ਸਾਹਿਬ ਨਾਲ ਇਹ ਦੱਸ ਰਹੇ ਸੀਗੇ ਗੱਲ ਵੀ ਕਿੰਨਾ ਮੁਸ਼ਕਲ ਉਹਨਾਂ ਨੂੰ ਦੇਖਿਆ ਇਹਨਾਂ ਨੇ ਉਹਨਾਂ ਨੂੰ ਸੰਘਰਸ਼ ਕਰਦਿਆਂ ਨੂੰ ਅਸੀਂ ਸਾਰਿਆਂ ਨੇ ਬਹੁਤ ਵਾਅ ਗੁਰੂ ਕਰੇ ਹੁਣ ਅਸੀਂ ਵੈਸੇ ਡਾਕਟਰ ਪੀਜੀਆ ਨਾਲ ਵੀ ਗੱਲ ਕੀਤੀ ਹੈ ਉਹ ਵੀ ਹੁਣ ਰਿਪੋਰਟਾਂ ਚੈੱਕ ਕਰਕੇ ਥੋੜਾ ਜਿਹਾ ਦੇਖ ਰਹੇ ਆ ਵੀ ਜੇ ਕਿਸੇ ਵੀ ਤਰ੍ਹਾਂ ਵੀ ਕੋਈ ਕਮੀ ਨਾ ਰਵੇ ਥੋੜਾ ਜਿਹਾ ਧਿਆਨ ਚ ਥੋੜਾ ਜਿਹਾ ਇੱਥੇ ਆ ਮਨ ਚ ਕੋਪਾ ਭਾਰ ਜਾ ਕੋਈ ਫੀਲ ਹੋ ਰਿਹਾ ਤੁਹਾਡੀ ਅੱਖਾਂ ਚ ਬੜਾ ਇੱਕ ਦਰਦ ਨਿਕੀ ਆ ਵੀਰ ਗੱਲ ਕੀ ਹੁੰਦੀ ਹੈ ਗੱਲ ਇਹ ਨਹੀਂ ਹੈਗੀ ਗੱਲ ਇਹ ਹੈ ਵੀ ਕਿਸੇ ਦਾ ਵੀ ਤੇ ਪੋਤ ਪਿੰਡਾਂ ਤੋਂ ਉੱਠ ਕੇ ਮਹਾਲੀ ਚ ਆਏ ਨਹੀਂ ਅਸੀਂ ਸਾਰੇ ਹੀ ਆਏ ਹੋਏ ਹਣਾ ਬਈ ਇੰਨੀ ਮਿਹਨਤ ਕੀਤੀ ਹੈ ਦੇ ਵੀ ਗੁਰੂ ਕਰੇ ਵੀ ਆਪਣੇ ਬੱਚਿਆਂ ਦੇ ਵਿੱਚ ਆਉਣੇ ਚਾਹੀਦੇ ਬਿਲਕੁਲ ਮਨਕੀਰਤ ਔਲਖ ਵੀ ਤੁਸੀਂ ਅੱਭਾਈ ਪਿੱਛੇ ਦੇਖ ਸਕਦੇ ਹੋ ਕਿ ਮਨਕੀਰਤ ਔਲਖ ਨੇ ਵੀ ਹੜਾਂ ਚ ਬਹੁਤ ਸੇਵਾ ਕੀਤੀ ਤੇ ਬਾਈ ਜਵੰਦੇ ਨੇ ਵੀ ਹੜਾਂ ਚ ਕਿਉਂਕਿ ਬਾਹਰ ਸੀ ਕਿਉਂ ਉਹਨਾਂ ਨੇ ਸੇਵਾ ਭੇਜੀ ਮੈਂ ਕਹਿੰਨਾ ਭਾਜੀ ਹੁਣ ਮਨਕੀਰ ਤੇ ਬਾਈ ਬਾਈ ਸਿਮਰਨ ਹੰਦਲ ਆਪਣਾ ਸਾਡੇ ਚ ਪਰਚਿੜੀ ਵਾਲੇ ਸਾਰੇ ਗਰੁੱਪ ਉੱਥੇ ਦੇਖੋ ਤੁਹਾਡੇ ਸਾਹਮਣੇ ਕਿੰਨਾ ਕੀਤਾ ਅਸੀਂ ਸਾਰੇ ਬਾਈ ਲੱਗੇ ਹੀ ਆ ਜਿੰਨੇ ਉਹ ਵੀ ਸਾਡੇ ਭਰਾ ਹੀ ਆ ਯਾਰ ਕੈਪਟਨ ਸਾਹਿਬ ਤੁਸੀਂ ਵੀ ਪਹੁੰਚੇ ਹੋਰੇ ਕੀ ਸਾਜ ਹੈ ਤੁਹਾਡੀ ਜਵੰਦੇ ਮੇਕੋ ਮੇਰੀ ਪਰਸਨਲ ਸਾਂਝ ਰਹੀ ਹੈ ਜੇ 6 ਸਾਲ ਅਸੀਂ ਆ ਦਾਖੇ ਹਲਕੇ ਦੇ ਨਾਲ ਦੇ ਇਖਰਾਵਾ ਹਲਕੇ ਤੋਂ ਜੰਪਾ ਲੈ ਗਏ ਆ ਮੈਂ ਬਹੁਤ ਸ਼ੁਰੂਆਤੀ ਦੌਰ ਇਹਨਾਂ ਦਾ ਦੇਖਿਆ ਹੈ ਔਰ ਸ਼ੁਰੂਆਤੀ ਤੋਂ ਲੈ ਕੇ ਐਂਡ ਤੱਕ ਕੁਝ ਦਿਨ ਪਹਿਲਾਂ ਕੁਝ ਦਿਨ ਤਾਂ ਨਹੀਂ ਕੁਝ ਮਹੀਨੇ ਪਹਿਲਾਂ ਦੀ ਗੱਲ ਹੈਗੀ ਆ ਮੈਂ ਲਾਸਟ ਜਦੋਂ ਉਹਨਾਂ ਨੂੰ ਮਿਲਿਆ ਬੜੇ ਸੋਹਣੇ ਤਰੀਕੇ ਨਾਲ ਇੱਕ ਸੱਚਜੇ ਤਰੀਕੇ ਨਾਲ ਇੱਕ ਸੁੱਚੇ ਤਰੀਕੇ ਨਾਲ ਨਿਮਰਤਾ ਅਲੀਮੀ ਇਸ ਇਨਸਾਨ ਦੇ ਵਿੱਚ ਕੁਈ ਆਹੋ ਜੀ ਜ ਹੈ ਹੀ ਨਹੀਂ ਜਿਹੜੀ ਨਹੀਂ ਸੀਗੀ ਪਰਿਵਾਰ ਨੂੰ ਸਮਝਦਾ ਸੀ ਜੇ ਖਾਰਾ ਰਾਜਵੀਰ ਜਵੰਦਾ ਤੁਰਦਾ ਫਿਰਦਾ ਪੰਜਾਬ ਆ ਉਹਦੇ ਚੋਂ ਪੰਜਾਬ ਨਜ਼ਰ ਆਉਂਦਾ ਝਲਕ ਬਿਲਕੁਲ ਉਹਦਾ ਪਹਿਰਾਵਾ ਉਹਦੀ ਸੋਚ ਉਹਦਾ ਮੂੰਹ ਚੋਂ ਨਿਕਲੇ ਹੋਏ ਸ਼ਬਦ ਭਾਵੇਂ ਉਹ ਗੀਤਾਂ ਰਾਹੀਂ ਹੋਣ ਭਾਵੇਂ ਬੋਲ ਕੇ ਹੋਣ ਹਮੇਸ਼ਾ ਇੱਕ ਇੱਕ ਸਾਫ਼ ਸੁਥਰੀ ਸ਼ਵੀ ਜਿਹਨੂੰ ਆਪਾਂ ਕਹਿੰਦੇ ਆ ਨਾ ਅੱਛਾ ਜੀ ਧਾਰਮਿਕ ਗੱਲ ਕਰਨੀ ਹੈ ਪੰਜਾਬ ਬਾਰੇ ਗੱਲ ਕਰਨੀ ਹੈ ਕਿਸਾਨੀ ਦੇ ਅੰਦੋਲਨ ਬਾਰੇ ਗੱਲ ਕਰਨੀ ਹੈ ਆ ਹੜਪੀਟਾਂ ਬਾਰੇ ਕਿੱਥੇ ਰਾਜਵੀਰ ਔਰ ਇੱਕ ਇਹੋ ਜਿਹੇ ਘਰ ਤੋਂ ਉੱਠ ਕੇ ਬੜੇ ਆ ਪਿਛਲੇ 2 ਸਾਲਾਂ ਨੇ ਸਮੇਂ ਦੇ ਵਿੱਚ ਰਾਜਵੀਰ ਇੱਕ ਬਹੁਤ ਉੱਭਰ ਕੇ ਗਾਇਕੀ ਦਾ ਉਹ ਬਣਿਆ ਔਰ ਅੱਜ ਸੱਚੀ ਪਾਸ਼ਾਗੀ ਸੱਚੀ ਮਨ ਨਾਲ ਅਰਦਾਸ ਹੈ ਵੀ ਜੋ ਮਰਜੀ ਕਰ ਕ੍ਰਿਸ਼ਮਾ ਕਰ ਇਹ ਜਿਹੜੇ ਸਾਡੇ ਫੋਰਟਿਸ ਹਸਪੀਟਲ ਦੇ ਡਾਕਟਰ ਇਹਨਾਂ ਦੇ ਹੱਥਾਂ ਦੇ ਵਿੱਚ ਸ਼ਫਾ ਪਾ ਵੀ ਇਹ ਸਾਡੇ ਤੋਂ ਇਹ ਜਿਹੜਾ ਇਹ ਰੂਹ ਹੈਗੀ ਹੈ ਸਾਡੇ ਵਿੱਚ ਰਵੇ ਔਰ ਜਲਦੀ ਤੋਂ ਜਲਦੀ ਠੀਕ ਹੋਵੇ ਪਰ ਰਾਜਵੀਰ ਜਵੰਦਾ ਜੀ ਦੇ ਧਰਮ ਪਤਨੀ ਨੇ ਰੋਕਿਆ ਵੀ ਅੱਜ ਅੱਜ ਥੋੜਾ ਜਿਹਾ ਰੋਕਿਆ ਸੀਗਾ ਉਹਨਾਂ ਨੇ ਵੀ ਕਈ ਵਾਰੀ ਹੋ ਹੀ ਜਾਂਦਾ ਆਪਾਂ ਨੂੰ ਵੀ ਫੈਮਿਲੀ ਕਈ ਵਾਰੀ ਕਹਿ ਦਿੰਦੇ ਆ ਵੀ ਨਹੀਂ ਅੱਜ ਨਾ ਜਾਓ ਵੀ ਚਲੋ ਕਿਸੇ ਪਰ ਕੁਦਰਤ ਦੇ ਅੱਗੇ ਵੀਰ ਜਾਣਾ ਇਦਾਂ ਦਾ ਨਹੀਂ ਹੁੰਦਾ ਵੀ ਆਪਾਂ ਕੋਈ ਕੰਮ ਨਹੀਂ ਆਪ ਜਾਂਦੇ ਹੀ ਆ ਸਾਰੇ ਪਰ ਅੱਜ ਥੋੜਾ ਜਿਹਾ ਕੁਦਰਤੀ ਉਹਨਾਂ ਨੇ ਇੱਕ ਬੋਲ ਬੋਲਿਆ ਸੀ ਵੀ ਰਹਿਣ ਦਿਓ ਅੱਜ ਕੁਦਰਤੀ ਚਲੋ ਬੱਚਿਆਂ ਨਾਲ ਵੀ ਕੁਝ ਹੈਗਾ ਸੀ ਪਰ ਉਹਨਾਂ ਦੇ ਸ਼ੌਂਕ ਸੀ ਵੈਸੇ ਘੁੰਮਣਾ ਥੋੜਾ ਜਿਹਾ ਬੜਾ ਤੁਸੀਂ ਦੇਖ ਹੀ ਲਿੱਤਾ ਉਹਨਾਂ ਦੇ ਉਹਦੇ ਤੇ ਪਰ ਚਲੋ ਅਸੀਂ ਵਾਇਗਰੂ ਅੱਗੇ ਅਰਦਾਸ ਤੁਸੀਂ ਤੁਸੀਂ ਅਰਦਾਸ ਕਰਨ ਜਾਓ ਤੁਸੀਂ ਸੁਹਾਣਾ ਸਾਹਿਬ ਜਾ ਰਹੇ ਹੋ ਬਿਲਕੁਲ ਭਰਾ ਸਾਡਾ ਠੀਕ ਰਵੇ ਕਿਉਂਕਿ ਪੰਜਾਬ ਲਈ ਹਰ ਥਾਂ ਖੜਾ ਕਦੀ ਰਾਜਵੀਰ ਜਵੰਦੇ ਨੇ ਪਿੱਠ ਨਹੀਂ ਦਿਖਾਈ ਪੰਜਾਬ ਨੂੰ ਕਦੀ ਪਿੱਠ ਸੀ ਨਹੀਂ ਬਾਈ ਹੈ ਅਸੀਂ ਅਰਦਾਸ ਕਰ ਰਹੇ ਆਂ ਪੰਜਾਬ ਇਹ ਸੀ ਸ਼ਬਦ ਨਹੀਂ ਵਰਤਣਾ ਬਾਈ ਉਹ ਹੈ ਅੱਜ ਵੀ ਪੂਰਾ ਪੰਜਾਬ ਅਰਦਾਸਾਂ ਕਰ ਰਿਹਾ ਅਰਦਾਸਾਂ ਕਰ ਰਹੇ ਵੀਰੇ ਅਰਦਾਸ ਕਰਨ ਹੀ ਚੱਲੇ ਆਂ ਅਸੀਂ ਸੋਹਣਾ ਸਿੰਘ ਛੇਦਾਂ ਦੇ ਕਿ ਮਹਾਰਾਜ ਉਹਦੇ ਤੇ ਉਸੇ ਤਰ੍ਹਾਂ ਚੜਦੀ ਕਲਾ ਰਹੇ ਜਿਵੇਂ ਚੜਦੀ ਕਲਾ ਪਹਿਲਾਂ ਐਨ ਡਟ ਕੇ ਵੀਰ ਨੇ ਸਾਰਿਆਂ ਨੂੰ ਲੀਡ ਕੀਤਾ ਹਰ ਕੰਮ ਚ ਸਾਥ ਦਿੱਤਾ ਹਰ ਦੁੱਖ ਸੁੱਖ ਚ ਖੜਿਆ ਔਖੇ ਟਾਈਮ ਚ ਖੜਿਆ ਪੰਜਾਬ ਦੇ ਨਾਲ ਖੜਿਆ ਪੰਜਾਬ ਲਈ ਖੜਿਆ ਉਹਦੀ ਕਮਾਈ ਆ ਬਾਈ ਜਿਹੜੇ ਸਾਰੇ ਅੱਜ ਤੁਸੀਂ ਆ ਗਏ ਇੰਨੀ ਇੰਡਸਟਰੀ ਆ ਗਈ ਜਵੰਦੇ ਦੀ ਕਮਾਈ ਤੇ ਨਹੀਂ ਆ ਸਾਡਾ ਕੋਈ ਇਦਾਂ ਦਾ ਆਸਾਨ ਥੋੜਾ ਯਾਰ ਸਾਡਾ ਭਾਈ ਆ ਯਾਰ ਇਦਾਂ ਥੋੜਾ ਵੀ ਸਾਡੇ ਕੋਈ ਆਸਾਨ ਐ ਸੇ ਆਸਾਨ ਕਰਨਾ ਐ ਸਾਡਾ ਭਾਈ ਆ ਸਾਡੇ ਨਾਲ ਹੀ ਰਿਹਾ ਯਾਰ ਅਸੀਂ ਇਦਾਂ ਨਹੀਂ ਦੁੱਖ ਸੁੱਖ ਚ ਜੇ ਤੁਸੀਂ ਨਹੀਂ ਖੜੇਂਗੇ ਹੋਰ ਕੀ ਐ ਫਿਰ ਤੁਹਾਡੇ ਕੀ ਭਾਈਆਂ ਦਾ ਫਾਇਦਾ ਕੀ ਐ ਬਾਹਰੋਂ ਜੀਤ ਐ ਇੱਥੇ ਰਹਿਣਾ ਜੀ ਤੋਂ ਬਾਬਾ ਰਾਤ ਪੂਰੀ ਇੱਥੇ ਆ ਬਾਈ ਗਿੱਪੀ ਇੱਥੇ ਲੱਗਿਆ ਹਨ ਬਲਕਾਰ ਸਿੰਘ ਉਹ ਸਾਰੇ ਇੱਥੇ ਆ ਬਾਈ ਮਨਕੇਰ ਤਾ ਗੱਲ ਕੀ ਹੈ ਵੀਰੇ ਜੇ ਤੁਸੀਂ ਭਾਈਆਂ ਨਾਲ ਨਹੀਂ ਖੜੇਗੇ ਤੁਸੀਂ ਕਿਹਦੇ ਨਾਲ ਐਦਾਂ ਤਾਂ ਨਹੀਂ ਹੈਗਾ ਕੋਈ ਸਾਡਾ ਸਾਥ ਥੋੜਾ ਨਹੀਂ ਨਹੀਂ ਸਾਡਾ ਭਾਈ ਆ ਵੀਰੇ ਵੀ ਸਾਰੇ ਭਰਾ ਨੇ ਪੂਰੀ ਇੰਡਸਟਰੀ ਭਰਾ ਹੈ ਸੋ ਉਹਨੂੰ ਚਾਉਣ ਵਾਲੇ ਇੱਥੇ ਪਹੁੰਚੇ ਨੇ ਅਰਦਾਸ ਕਰ ਰਹੇ ਨੇ ਰਾਜਵੀਰ ਜਵੰਦਾ ਦੀ ਸਿਹਤਯਾਬੀ ਲਈ ਤੁਸੀਂ ਵੀ ਅਰਦਾਸ ਕਰ ਰਹੇ ਹੋ ਕਿਉਂਕਿ ਰਾਜਵੀਰ ਜਵੰਦਾ ਨੇ ਕੀ ਖੱਟਿਆ ਪੂਰੀ ਉਮਰ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਚੰਗੀ ਸ਼ਖਸੀਅਤ ਖੱਟੀ ਪੰਜਾਬੀਅਤ ਖੱਟੀ ਸਟੇਜਾਂ ਦੇ ਉੱਤੇ ਉਹਨੇ ਵਾਹਵਾ ਖੱਟੀ ਤੇ ਉਹਦੇ ਚੰਗੇ ਕਰਮਾਂ ਦਾ ਫਲ ਹੈ ਕਿ ਸਾਰੇ ਲੋਕ ਉਹਦੇ ਲਈ ਅਰਦਾਸ ਕਰ ਰਹੇ ਨੇ ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ ਮਿੱਟੀ ਦੇ